ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਖੜੇ ਆ ਬਾਈ ਸ਼ਕਤੀਮਾਨ ਵਾਲੇ ਵੀਰਾਂ ਵੱਲ। ਲਾਡੀ ਬਾਈ ਪਹੁੰਚਿਆ ਹੋਇਆ ਸਾਡਾ ਸਪੈਸ਼ਲ।
ਹੋਰ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਆਪਾਂ ਰੂਟਾਵੇਟਰ ਸੇਲ ਕਰਿਆ ਸੱਤ ਫੁੱਟਾ ਤੇ ਫੋਰਡ ਛੱਤੀ ਸੌ ਨਾਲ। ਤੇ ਟਰੈਕਟਰ ਦੇਖੋ ਬਾਈ ਜੀ, ਪੂਰਾ ਵਧੀਆ ਤਿਆਰ ਹੋਇਆ ਆ। ਬਾਬਾ ਜੀ ਉਹਨਾਂ ਨੇ ਪੂਰੀ ਰੀਝ ਲਾਈ ਹੋਈ ਆ ਟਰੈਕਟਰ ਤੇ ਜੀ।
ਮਾੜਾ ਹੋਰ ਕਰ ਲਓ ਜੀ।
ਤੇ ਜੱਗੂ ਬਾਈ, ਮੈਂ ਕਿਹਾ ਟਰੈਕਟਰ ਪੂਰਾ ਘੈਂਟ ਤਿਆਰ ਹੋਇਆ ਹੋਇਆ ਬਾਈ।
ਪਹਿਲਾਂ ਟਰੈਕਟਰ ਦਿਖਾ ਕਰਨ ਵੀ, ਟਰੈਕਟਰ ਦਿਖਾ, ਰੋਟਾਵੇਟਰ ਬਾਰੇ ਬਾਅਦ ਚ ਕਰੂੰਗੇ ਗੱਲ।
ਟਰੈਕਟਰ ਦਿਖਾ ਪਹਿਲਾਂ ਬਾਈ।
ਟਰੈਕਟਰ ਪਰ ਨਾ ਬਾਈ ਜਿਹੜੇ ਬੰਦੇ ਨੇ ਰੰਗ ਕਰਿਆ, ਤਿਆਰ ਕਰਿਆ, ਪੂਰੀ ਰੀਝ ਲਾਈ ਹੋਈ ਆ।
ਹਾਂਜੀ ਹਾਂ, ਮੈਂ ਕਹਿੰਦਾ ਪੂਰੀ ਵਧੀਆ ਯਾਰ, ਰੰਗ ਇਹ ਬਹੁਤ ਵਧੀਆ ਕਰਿਆ ਹੋਇਆ। ਤੇ ਬਾਕੀ ਹਿੱਸਾ ਬਾਈ ਮੈਨੂੰ ਟੀ ਟਵੰਟੀ ਵਾਲਾ ਲੱਗਦਾ ਹਨਾ।
ਇਹ ਰੰਗ ਵਾਲੇ ਬੰਦੇ ਨੇ ਬਹਿ ਜਾ ਬਹਿ ਜਾ ਕਰਾਈ ਹੋਈ, ਕਿਸੇ ਚੰਗੇ ਕਾਰੀਗਰ ਦੇ ਰੰਗ ਹੋਇਆ ਵਾ ਇਹ।
ਹਾਂ, ਰਾਹੋਂ ਕਰਾਇਆ ਸੀਗਾ ਜੀ,
ਹਾਂਜੀ, ਰਾਹੋਂ ਤੇ ਜੀ
ਸੈਣੀ ਤੋਂ ਜੀ, ਸੈਣੀ ਤੋਂ ਜੀ। ਮੁੰਡਾ ਸਰਦਾਰ ਆ ਜੀ, ਲਵਾਨਗੜੀ ਆ ਜੀ, ਉਹੀ ਕਰਦਾ ਲਵਾਨਗੜੀ ਆ।
ਬਾਈ ਫੋਰਡ ਰੰਗ ਹੋਏ ਵੇ ਬਹੁਤ ਦੇਖੇ ਆ ਕਰਨ ਵੀ ਵੀਰੇ, ਆਪਾਂ ਨੇ ਵੀ ਟਰੈਕਟਰ ਬਹੁਤ ਵੇਚੇ ਆ।
ਹਾਂ, ਮਾਛੀਵਾੜੇ ਰੋਡ ਤੇ ਆ। ਹਾਂਜੀ, ਮੁੰਡਾ ਇਹ ਰੰਗ ਬਾਈ ਆਪਣਾ ਜਾਣ ਪਛਾਣੇ ਬੰਦਾ ਕਰਦਾ, ਲਵਾਨਗੜੀ ਆ, ਸੈਣੀਓ ਆ ਬਾਈ, ਰਾਹੋਂ ਕਰਦਾ।
ਅੱਛਾ ਠੀਕ ਆ, ਠੀਕ।
ਤੇ ਜੱਗੂ ਬਾਈ ਉਹਨੇ ਕਾਫੀ ਟਰੈਕਟਰਾਂ ਨੂੰ ਰੰਗ ਕਰੇ ਆ।
ਅੱਜ ਉਧਰ ਪਹਿਲਾਂ ਕਰਨ ਵੀ, ਉਧਰ ਵੀਰੇ ਡਿਲੀਵਰੀ ਦੇ ਦੇ, ਡਿਲੀਵਰੀ ਦੇ ਦੇ
ਤੇ ਤੇ
ਲੋ ਬਾਈ, ਡਿਲੀਵਰੀ ਦੋ। ਸਾਡੀ ਵੀਰੇ ਖੜ ਜਾ, ਖੜ ਜਾਓ, ਖੜ ਜਾਓ।
ਹਾਂਜੀ, ਲਓ ਜੀ,
ਮੁਬਾਰਕਾਂ ਬਾਈ ਬਾਪੂ ਜੀ ਨੂੰ ਰੋਟਾਵੇਟਰ
ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ ਨਵੇਂ ਰੂਟਾਵੇਟਰ ਦੀਆਂ ਜੀ।
ਸੱਤ ਫੁੱਟਾ ਦਿੱਤਾ ਬਾਈ ਇਹਨਾਂ ਨੇ ਰੋਟਾਵੇਟਰ।
ਇਹ
ਲਾਡੀ ਵੀਰੇ ਰੋਟਾਵੇਟਰ ਬਾਰੇ ਦੇ ਮਾੜੀ ਜਾਣਕਾਰੀ।
ਬਾਬਾ ਜੀ ਲਿਫਟ ਚੱਕ ਦੋ ਜੀ ਸਟਾਰਟ ਕਰਕੇ ਟਰੈਕਟਰ ਦੀ।
ਲਾਡੀ ਵੀਰੇ ਰੋਟਾਵੇਟਰ ਬਾਰੇ ਦੱਸ।
ਤੇ ਰੂਟਾਵੇਟਰ ਬਾਈ ਜੱਗੂ ਬਾਈ ਇਹ ਹੈਗਾ ਸੈਮੀ ਚੈਂਪੀਅਨ ਰੂਟਾਵੇਟਰ ਆ ਜੀ, ਸੱਤ ਫੁੱਟਾ ਜੀ।
ਠੀਕ ਹੈ ਜੀ, ਠੀਕ ਆ,
ਤੇ ਦੋ ਮਾਡਲਾਂ ਚ ਆਉਂਦਾ, ਇੱਕ ਇਹ ਤੋਂ ਉੱਪਰ ਵਾਲਾ ਆਉਂਦਾ ਟੌਪ ਮਾਡਲ।
ਠੀਕ ਹੈ ਜੀ,
ਤੇ ਬਾਈ ਟੌਪ ਮਾਡਲ ਤੇ ਸੈਮੀ ਚੈਂਪੀਅਨ ਦੇ ਵਿੱਚ ਸਿਰਫ ਦੋ ਫਰਕ ਨੇ ਜੱਗੂ ਵੀਰ।
ਠੀਕ ਆ,
ਇੱਕ ਤਾਂ ਉਹਦੀ ਜਿਹੜੀ ਘੋੜੀ ਆ ਟੌਪ ਮਾਡਲ ਦੀ, ਉਹ ਚਾਦਰ ਵਾਲੀ ਆਉਂਦੀ ਆ, ਝੌਂਪੜੀ ਜੀ ਬਣੀ ਹੁੰਦੀ ਆ, ਜਿਵੇਂ ਆ ਇੱਧਰ ਮਾਰਦੇ ਬਾਈ ਕੈਮਰਾ, ਐਦਾਂ ਦੀ ਘੋੜੀ ਟੌਪ ਮਾਡਲ ਚ ਆਉਂਦੀ ਆ।
ਹਾਂਜੀ, ਠੀਕ ਹੈ, ਠੀਕ। ਹੂੰ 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 ਸਮਝ ਗਿਆ ਜੀ।
ਤੇ ਦੂਜਾ ਫਰਕ ਇਹਦੇ ਵਿੱਚ ਇਹ ਆ, ਜਿਹੜਾ ਸੈਮੀ ਚੈਂਪੀਅਨ ਆ ਉਹਦੇ ਪੈਂਦੀ ਆ ਇੱਕ ਪਾਸੇ ਤਵੀ ਜਿਹੜੀ ਡਿਸਕ, ਤੇ ਇੱਧਰ ਬਾਈ ਇੱਧਰ ਟੌਪ ਤੇ ਕੈਮਰਾ ਮਾਰ, ਇਹਦੇ ਦੋਏ ਪਾਸੇ ਬਾਈ ਤਵੀਆਂ ਲੱਗਦੀਆਂ।
ਹਾਂਜੀ, ਇਹਨੂੰ ਹਾਂ ਠੀਕ ਆ। ਇਹ ਹਾਂ, ਇਹਨੂੰ ਦੋਨੇ ਪਾਸੇ ਆ ਜਾਂਦੇ, ਦੋਨੇ ਪਾਸੇ।
ਇਹ ਦੋਏ ਫਰਕ ਆ ਟੌਪ ਤੇ ਸੈਮੀ ਦੇ ਵਿੱਚ।
ਬਿਲਕੁਲ ਬਿਲਕੁਲ,
ਬਾਕੀ ਰੂਟਾਵੇਟਰ ਗੇਅਰ ਗੂਰ ਸਾਰਾ ਕੁਝ ਸੇਮ ਆ ਵੀਰੇ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਬਾਈ ਆਪਾਂ ਨੇ ਬਹੁਤ ਸਾਰੀ ਵੀਡੀਓ ਪਾਈਆਂ ਲਾਡੀ ਵੀਰੇ ਸ਼ਕਤੀਮਾਨ ਦੇ, ਆਪਾਂ ਨੇ ਕਿੰਨੇ ਵੀਡੀਓ ਪਾ ਲਈਆਂ।
ਹਾਂ, ਬਹੁਤ ਪਾ ਦੀਆਂ ਸ਼ਕਤੀਮਾਨ ਦੀਆਂ।
ਹਾਂ ਹੂੰ
ਬਾਕੀ ਇਹ ਬਾਈ ਰਾਹੋਂ ਕਰਦਾ ਵੀਰ, ਤੇ ਸੈਣੀਓ ਆ ਬਾਈ, ਲਵਾਨਗੜ੍ਹ ਪਿੰਡ ਆ ਮਾਛੀਵਾੜਾ ਸਾਹਿਬ ਦੇ ਨਾਲ।
ਹਾਂ ਠੀਕ ਆ, ਠੀਕ ਆ।
ਉਹ ਰਾਹੋਂ ਰੰਗ ਕਰਦਾ ਬਹੁਤ ਟਰੈਕਟਰ। ਜਦੋਂ ਮੈਂ ਲੰਘਦਾ ਵੜਦਾ, ਮੈਂ ਕਈ ਵਾਰ ਸੋਚਦਾ ਵੀ ਵੀਰ ਦੀ ਵੀਡੀਓ ਪਾਵਾਂ।
ਜੇ ਬਾਪੂ ਕਹਿ ਦੇਵੇ ਵੀ ਇੰਨੇ ਪੈਸੇ ਲੈਣੇ ਆ, ਮੈਂ ਹੁਣੇ ਦੇ ਦੂੰਗਾ।
ਹਾਂ ਠੀਕ ਆ, ਯਾਨੀ ਇੰਨਾ ਪਸੰਦ ਆ ਗਿਆ ਟਰੈਕਟਰ ਹੈ।
ਹਾਂ, ਹੁੰਦਾ
ਤੇ ਬਾਕੀ ਊਂ ਵੀ ਯਾਰ ਰੂਹ ਖੁਸ਼ ਹੁੰਦੀ ਯਾਰ।
ਟਰੈਕਟਰ ਦਾ ਖੜਾ ਪਤਾ ਦੇਖ ਯਾਰ,
ਹਾਂ, ਇੱਕ ਜੱਗੂ ਬਾਈ ਇੰਜਣ ਬਹੁਤ ਸੈੱਟ ਆ।
ਇੰਜਣ ਵੀ ਬਹੁਤ ਸੈੱਟ ਆ। ਨਹੀਂ ਆਮ ਟਰੈਕਟਰ ਉੱਤੋਂ ਬਹੁਤ ਤਿਆਰ ਵਧੀਆ ਹੋ ਜਾਂਦੇ ਆ, ਇੰਜਣ ਨਹੀਂ ਹੁੰਦਾ ਕੰਮ ਦਾ, ਪਰ ਇੰਜਣ ਵੀ ਬਹੁਤ ਸੈੱਟ ਆ।
ਸਹੀ ਗੱਲ ਹੈ, ਸਹੀ ਗੱਲ।
ਤੇ ਜੱਗੂ ਬਾਈ, ਜਿਹੜਾ ਹਿੱਸਾ ਟੀ ਟਵੰਟੀ ਵਾਲਾ ਲੱਗਦਾ ਮੂਹਰਲਾ, ਪਾਵਰ ਕਰਾਏ ਤੇ ਕਰਾਇਆ ਹੋਇਆ ਨਾ, ਟੀ ਟਵੰਟੀ ਵਾਲਾ ਹਿੱਸਾ ਲੱਗਿਆ ਹੋਇਆ ਇਹਨੂੰ ਮੂਹਰੇ।
ਚੱਕਰ ਸਹੀ ਆ ਲਾਡੀ?
ਚੱਕਰ ਤਾਂ ਸਹੀ ਆ ਬਾਈ, ਓਕੇ ਆ।
ਚੱਕਰ ਸਹੀ ਆ ਬਾਈ। ਆ ਗ੍ਰਿਲ ਦੇਖੋ ਚਿੱਟੀ ਕਿੰਨੀ ਸੋਹਣੀ ਲੱਗਦੀ ਹੈ ਨਾ, ਵਾਈਟ ਗ੍ਰਿਲ ਪੂਰੀ ਘੈਂਟ ਲੱਗਦੀ ਹੈ।
ਜੱਗੂ ਬਾਈ, ਜਿਹੜੀ ਆ ਗ੍ਰਿਲ ਆਉਂਦੀ ਆ ਫੋਰਡ ਦੀ, ਇਹ ਕਿਸੇ ਬੰਦੇ ਕੋਲ ਗ੍ਰਿਲ ਪਈ ਆ ਮੇਡ ਇਨ ਇੰਗਲੈਂਡ ਰੀਜਨਲ, ਜੇ ਕਿਸੇ ਵੀਰ ਨੇ ਲੈਣੀ ਹੋਏ ਬਾਈ ਆਪ ਲੈ ਸਕਦਾ ਬੰਦੇ ਕੋਲ ਪਈ ਆ ਤਿੰਨ ਹਜ਼ਾਰ ਵਾਲੀ, ਇੰਗਲੈਂਡ ਆ ਮੇਡ ਇਨ।
ਹਾਂ ਹਾਂ, ਦੋ ਤਿੰਨ ਹਜ਼ਾਰ ਵਾਲੀ ਆਉਣੀ ਆ ਤਿੰਨ ਹਜ਼ਾਰ। ਲਾਡੀ ਉਹ ਵੀ ਨਾ ਟਰੈਕਟਰ ਮੂਰਲੇ ਬੜੇ ਟਾਇਰਾਂ ਕਰਕੇ ਚੌਰਸ ਜਿਹਾ ਲੱਗਦਾ, ਮੂਰਲੇ ਟਾਇਰ ਬੜੇ ਆ ਨਾ, ਇਹਦਾ ਟਾਇਰ ਪੱਧਰਾ ਲੱਗਦਾ।
ਹਾਂਜੀ ਹਾਂ, ਮੂਹਰਲੇ ਟਾਇਰ ਬੜੇ ਨੇ। ਹਾਂ,
ਇੱਕ ਬਾਈ ਲਾਡੀ ਅੱਜ ਨਵਾਂ ਜੰਤਰ ਲਿਆ ਉਹਦੇ ਬਾਰੇ।
ਤੇ
ਤੇ ਲੋ ਜੀ ਬਾਈ, ਅੱਜ ਨਾ ਇੱਕ ਆਪਾਂ ਨੇ ਤੁਹਾਨੂੰ ਮਹਿੰਦਰਾ ਦਿਖਾਉਣਾ ਦੋ ਸੌ ਪਝੱਤਰ ਉੱਨੀ ਸੌ ਛਿਆਸੀ ਮਾਡਲ ਟਰੈਕਟਰ ਬਾਈ। ਐਂਟਰ ਤੋਂ ਡੀਆਈ ਹੋਇਆ ਵਾ ਜੀ ਇਹ ਟਰੈਕਟਰ। ਇੰਜਨ ਗੇਅਰ ਦਾ ਪੂਰਾ ਵਧੀਆ, ਡੀਆਈ ਐਨ ਵਧੀਆ ਤਰੀਕੇ ਨਾਲ ਹੋਇਆ ਵਾ ਟਰੈਕਟਰ। ਠੀਕ ਹੈ ਜੀ, ਆਪਾਂ ਤੁਹਾਨੂੰ ਸਟਾਰਟਿੰਗ ਸਟੂਟਿੰਗ ਸਾਰਾ ਕੁਝ ਚੈੱਕ ਕਰਾਉਂਗੇ, ਰੇਟ ਬਾਰੇ ਦੱਸਾਂਗੇ, ਜੋ ਵੀ ਗੱਲਬਾਤ ਹੈ। ਵੀਰੇ ਪਹਿਲਾਂ ਟਰੈਕਟਰ ਦਿਖਾ ਦੇ ਘੁੰਮ ਕੇ। ਰੰਗ ਬਾਈ ਠੀਕ ਠਾਕ ਆ, ਪਰ ਊਂ ਟਰੈਕਟਰ ਪੱਧਰਾ ਸਾਰਾ। ਜਿਹਨੇ ਕੰਮ ਲੈਣਾ ਹੈ, ਵਾਹੀ ਕਰਨੀ ਹੈ, ਉਹਦੇ ਵਾਸਤੇ ਪੂਰਾ ਵਧੀਆ ਟਰੈਕਟਰ ਹੈ। ਸੀਟ ਸੂਟ ਵਧੀਆ ਹੈ। ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਵੀਰੇ ਚੰਗੀ ਤਰ੍ਹਾਂ ਕਿੰਨੇ ਕਾ ਟਾਇਰ ਹੈਗੇ, ਸੱਤਰ ਅੱਸੀ ਪੈਸੇ। ਠੀਕ ਹੈ ਜੀ, ਲੈ ਸਟਾਰਟ ਸਟੂਟ ਕਰਕੇ ਦਿਖਾਈਏ, ਆਵਾਜ਼ ਚੈੱਕ ਕਰਾ ਬਾਈ ਜੀ। ਪ੍ਰੈਸ਼ਰ ਪ੍ਰੂਸ਼ਰ ਪੂਰਾ ਵਧੀਆ ਬਾਈ ਟਰੈਕਟਰ ਦਾ। ਠੀਕ ਹੈ ਜੀ, ਇੰਜਣ ਉਂਜਣ ਦਾ ਕੰਮ ਐਨ ਵਧੀਆ ਹੋਇਆ ਵਾ, ਬੈਟਰੀ ਬੂਟਰੀ ਓਕੇ ਆ। ਤੇ ਜਿਹੜੀ ਮੇਨ ਗੱਲ ਆ ਬਾਈ, ਇਹਦੀ ਆਰਸੀ ਨਹੀਂ ਹੈਗੀ। ਇਹ ਟਰੈਕਟਰ ਬਿਨਾਂ ਕਾਪੀ ਤੇ ਆ ਤੇ ਕੰਮ ਪੂਰਾ ਵਧੀਆ ਦਊਗਾ ਟਰੈਕਟਰ। ਛਤਰੀ ਜਮਾਂ ਨਵੀਂ ਲੱਗੀ ਵੀ ਆ ਨੀਲੇ ਰੰਗ ਵਾਲੀ, ਲਿਫਟ ਲੁਫਟ ਐਨ ਓਕੇ ਆ। ਤੇ ਮੁੱਲ ਇਹਦਾ ਲੱਖ ਰੁਪਈਆ, ਬਾਕੀ ਦਾ ਜਿਹੜੀ ਵੀ ਮਾਣ ਤਾਣਾ ਮੌਕੇ ਤੇ ਕਰ ਦਾਂਗੇ ਜਿੰਨਾ ਵੀ ਹੋਇਆ ਵੱਧ ਤੋਂ ਵੱਧ। ਤੇ ਮੁੱਲੇ ਟਾਇਰ ਤਕਰੀਬਨ ਬਾਈ ਪੱਚੀ ਤੀਹ ਪੈਸੇ, ਪਿਛਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਜੇਕੇ ਦੇ ਟਾਇਰ ਆ ਪੱਕੇ। ਠੀਕ ਹੈ ਜੀ, ਕਈ ਵੀਰਾਂ ਦੇ ਫੋਨ ਆਏ ਵੀ ਘੱਟ ਪੈਸਿਆਂ ਵਾਲੇ ਲੈਣੇ, ਲੱਖ ਦੇ ਬਜਟ 'ਚ ਟਰੈਕਟਰ ਆ, ਲੱਖ ਦੇ ਅੰਦਰ ਵਾਲਾ ਹੀ ਆ ਬਾਈ। ਤੇ ਜਿਹਨੇ ਵੀ ਲੈਣਾ ਹੋਇਆ ਆਪਣੇ ਕੋਲ ਖੜਾ ਇੰਡੋ ਫਾਰਮ ਏਜੰਸੀ ਦੇ ਵਿੱਚ ਆ ਕੇ ਦੇਖ ਲਿਓ। ਤੇ ਟਰੈਕਟਰ ਹੋਰ ਵੀ ਖੜੇ ਆ ਪੁਰਾਣੇ। ਬਾਕੀ ਬਾਈ ਦੋ ਤਿੰਨ ਟਰੈਕਟਰ ਵਿਕ ਗਏ, ਇੱਕ ਆਪਣੇ ਕੋਲ ਦੋ ਸੌ ਪਝੱਤਰ ਦਾ ਜਿਹੜਾ ਬਾਹਰਲਾ ਨੰਬਰ ਤਾਂ ਜਿਹਦਾ ਆਪਾਂ ਰੇਟ ਪਾਇਆ ਤਾਂ ਪਚਾਨਵੇਂ ਹਜ਼ਾਰ, ਉਹ ਵੀ ਵਿਕ ਲਿਆ। ਦੋ ਆਪਣੇ ਕੋਲ ਚਾਰ ਸੌ ਪਝੱਤਰ ਉਹ ਵੀ ਵਿਕ ਲਿਆ। ਆਹ ਟਰੈਕਟਰ ਆਪਣੇ ਕੋਲ ਆਇਆ ਅੱਜ ਬਾਈ। ਠੀਕ ਹੈ ਜੀ, ਇਸ ਤੋਂ ਇਲਾਵਾ ਇੱਕ ਦੋ ਟਰੈਕਟਰ ਹੋਰ ਖੜੇ ਆ ਪੁਰਾਣੇ। ਬਾਕੀ ਜੇ ਕੋਈ ਹੋਰ ਟਰੈਕਟਰ ਆ ਗਿਆ ਤਾਂ ਆਪਾਂ ਉਹਦਾ ਵੀ ਵੀਡੀਓ ਪਾ ਦਾਂਗੇ ਬਾਈ ਬਣਾ ਕੇ। ਠੀਕ ਹੈ ਜੀ, ਤੇ ਪੁਰਾਣੇ ਟਰੈਕਟਰ ਬਾਈ ਹੁਣ ਤਕਰੀਬਨ ਇੱਕ ਆਪਣੇ ਕੋਲ ਸੋਨਾਲੀਕਾ ਵੀ ਆ ਟਰੈਕਟਰ, ਉਹਦੀ ਆਪਾਂ ਵੀਡੀਓ ਰੋਕ ਕੇ ਪਾਵਾਂਗੇ ਬਾਈ। ਤੇ ਬਾਕੀ ਕਿਸੇ ਵੀ ਵੀਰ ਨੇ ਨਵਾਂ ਟਰੈਕਟਰ ਲੈਣਾ ਜਾਂ ਗਰਬਾਜ਼ ਦਾ ਰੋਟਾਵੇਟਰ ਲੈਣਾ ਤਾਂ ਆਪਣੇ ਉਹਨੂੰ ਪਹਿਲਾਂ ਸ਼ਗਨ ਦੇ ਬਾਈ, ਸ਼ਗਨ ਵਾਲੀ ਆ ਗਈ, ਲਿਆ ਜੀ ਲਿਆਓ।
ਵਾਹਿਗੁਰੂ ਸੱਚੇ ਪਾਤਸ਼ਾਹ। ਸ਼ਗਨ ਮਿਲ ਗਿਆ ਬਾਈ, ਹੁਣ ਆਪਣਾ ਟਰੈਕਟਰ ਵਿਕੂਗਾ ਇਹ।
ਸਦਾ ਹਰਾ ਭਰਾ ਰਵੇ।
ਹਾਂ, ਹਰਾ ਭਰਾ।
ਸੁੱਖ ਸਾਂਦ ਰੱਖੇ।
ਤੇ ਬਾਕੀ ਬਾਈ ਠੀਕ ਹੈ ਕਰਨ ਵੀ ਵੀਰੇ। ਤੇ ਹੋਰ ਬਾਈ ਕੋਈ ਇਹ 'ਚ ਹੈ ਨਹੀਂ ਇੰਨੀ ਗੱਲਬਾਤ ਦੱਸਣ ਨੂੰ ਟਰੈਕਟਰ 'ਚ, ਠੀਕ ਹੈ ਜੀ। ਟਰੈਕਟਰ ਸੁੱਕਾ ਸਾਰਾ ਬਾਈ, ਕਿਤੋਂ ਲੀਕ ਦੀ ਸਮੱਸਿਆ ਨਹੀਂ ਹੈਗੀ, ਠੀਕ ਹੈ ਜੀ। ਸੀਟ ਸੂਟ ਦੇਖੋ ਜਮਾਂ ਨਵੀਂ ਪਾਈ ਹੋਈ ਆ, ਪਿੱਛੇ ਵੀ ਹੁੱਕ ਹੱਕ ਵਧੀਆ ਲੱਗੀ। ਪਿੱਛੋਂ ਦਿਖਾਤਾ ਬਾਈ ਟਰੈਕਟਰ? ਦਿਖਾ ਦੇ, ਦੁਬਾਰਾ ਦਿਖਾ ਦੇ, ਤਾਂ ਵੀ ਕੋਈ ਗੱਲ ਨਹੀਂ। ਪਿੱਛੋਂ ਦਿਖਾ ਦੇ ਚੰਗੀ ਤਰ੍ਹਾਂ। ਹੁੱਕ ਹੱਕ ਦੇਖੋ ਐਨ ਪੂਰੀ ਵਧੀਆ ਲੱਗੀ ਹੋਈ, ਚੱਲਵੀਂ ਹੁੱਕ ਹੈ। ਪੰਜ ਸੌ।